ਮੇਰਾ ਨਾਮ ਇਹ ਹਰਜੀਤ ਸਿੰਘ ਹੈ ਜੀ ਤੇ ਮੈਂ ਇਡਲੀ ਰਹਿਣਾ ਵਾ ਤਾਂ ਕਿ ਇਡਲੀ ਤੋਂ ਆਇਆ ਹੋਇਆ ਹਾਂ ਜੀ ਅੱਛਾ ਜਲੰਧਰ ਕਿੱਥੇ ਰਹਿੰਦੇ ਆ ਜੀ ਤੁਸੀਂ ਜਲੰਧਰ ਜੀ ਪਿੰਡ ਆਪਣਾ ਹੈਗਾ ਜੰਨਿਆਲਾ ਪਿੰਡ ਆ ਜੀ ਜੰਨਿਆਲਾ ਪੰਜ ਕੀ ਤੇ ਜਿਹੜੇ ਤੁਸੀਂ ਆਪਣੀ ਪ੍ਰਾਪਰਟੀ ਕਿਦੀ ਹੈ ਉਹ ਪਹਿਲਾਂ ਕਿੰਨੀ ਪ੍ਰਾਪਰਟੀ ਕੀਤੀ ਕਿੱਥੇ ਕੀਤੀ ਹੈਗੀ ਤੇ ਹੁਣ ਉਹਦਾ ਨੈਕਸਟ ਟਰੌਪ ਕੀ ਕੀਤਾ ਉਹਦਾ ਜਿੱਦਾਂ ਜੀ ਆਪਾਂ ਅਮਰੀਕਾ ਦੀ ਸਾਈਡ ਆ ਜੀ ਇੱਕ ਅਮਰੀਕਾ ਦੀ ਸਾਈਡ ਆ ਤੇ ਉਤੋਂ ਆਪਾਂ ਆਨਲਾਈਨ ਇਹ ਖਰੀਦੀ ਸੀਗੀ ਪ੍ਰਾਪਰਟੀ ਆਪਾਂ ਪਾਪਾ ਜੀ ਦੋ ਪਲਾਟ ਖਰੀਦੇ ਸੀ ਆਏ ਆਪਣੀ ਮੈਂ ਆਪਣੇ ਭਾਈ ਸਾਹਿਬ ਬਰਥਡੇ ਸਗਾ ਉਹ ਗਿਫਟ ਕੀਤਾ ਸੀਗਾ ਉਹਨੂੰ ਤੇ ਉਹਨਾਂ ਲਈ ਖਰੀਦੇ ਸੀਗੇ ਇਹ ਮੁੰਤੇ ਆਈ ਮੁੰਤੇ ਖਰੀਦੇ ਸੀਗੇ ਤੇ ਉਹਦੇ ਲਈ ਫਿਰ ਹੁਣੇ ਭਾਈ ਸਾਹਿਬ ਕਹਿੰਦੇ ਜੀ ਜਿੱਦਾਂ ਇੱਕ ਪਲਾਟ ਜੀ ਸਾਡੇ ਨਾਂ ਤੇ ਕਰ ਦੋ ਹੈ ਕਿ ਨਹੀਂ ਉਹ ਅਹੀਂ ਜੀ ਹੁਣ ਇੱਕ ਪਲਾਟ ਜਿਹੜਾ ਆ ਇਹ ਭਾਈ ਸਾਹਿਬ ਉਹਨਾਂ ਦੇ ਨਾਮ ਤੇ ਕੀਤਾ ਉਹ ਜਿੱਦਾਂ ਵੀ ਆ ਕਿੰਨੇ ਮਾਤਰਾ ਦਾ ਪਲਾਟ ਆ ਸਾਡੇ ਉਹਨਾਂ ਦੇ ਨਾਮ ਤੇ ਉਹ ਜੀ ਇੱਕ ਏਕੜ ਆ ਜੀ ਜਿੱਦਾਂ ਡਾਕੂਮੈਂਟ ਵਿੱਚ ਇੱਕ ਏਕੜ ਲਿਖਿਆ ਹੋਇਆ ਆ ਤੇ ਇੱਕ ਇੱਕ ਕੜੇ ਹੈਗਾ ਤੇ ਹਾਂਜੀ ਸਰ ਜਿਹੜੇ ਪੇਪਰ ਵਗੈਰਾ ਪੇਪਰ ਤੁਸੀਂ ਇਹਨਾਂ ਨੂੰ ਕਰ ਦਿੱਤੇ ਹੈਂਡਓਵਰ ਕਰ ਦਿੱਤੇ ਇਹਦੇ ਹਾਂਜੀ ਪੇਪਰ ਹੈਂਡਓਵਰ ਇਹਨਾਂ ਨੂੰ ਕਰ ਦਿੱਤੇ ਹੋਏ ਆ ਪੇਪਰ ਜਿਹੜੇ ਇਹਨਾਂ ਨੂੰ ਤੇ ਉਹ ਕਰਤੇ ਆ ਜੋ ਵੀ ਜੇਕਰ ਆਨਲਾਈਨ ਕੋਈ ਹੋਊਗਾ ਤੇ ਅਸੀਂ ਜਿਹੜੀ ਆਫਸਾਈਟ ਹੈਗੀ ਆ ਉਹਨਾਂ ਨੂੰ ਕਹਿ ਕੇ ਕਹਾਂਗੇ ਜੀ ਇਹਨਾਂ ਨੂੰ ਦਿੱਤੇ ਹੈਗਾ ਜੋ ਵੀ ਆ ਟ੍ਰਾਂਸਫਰ ਹੋ ਜੂਗਾ ਜੀ ਸਰ ਕਿਸ ਮਕਸਦ ਦੇ ਨਾਲ ਤੁਸੀਂ ਉੱਥੇ ਫਲਾਉਟ ਕੀਆ ਗਿਆ ਆ ਪਰ ਮੂਲ ਤੇ ਇਹ ਜੀ ਇੱਕ ਖੁਆਇਸ਼ ਹੈ ਜਿੱਦਾਂ ਕਿ ਲੈ ਵੀ ਵਾਈਫ ਨੂੰ ਡਿਫਰੈਂਟ ਗਿਫਟ ਦੇਣਾ ਹੈ ਜੀ ਕਿ ਲੈ ਵੀ ਕਿ ਮੈਂ ਉਸ ਹੱਬ ਨਾਲ ਖਰੀਦ ਦੇ ਦਸੇਗਾ ਇਹ ਹੁਣ ਭਾਈ ਸਾਹਿਬ ਦੀ ਆ ਗਾਂ ਇਹਨਾਂ ਨੇ ਲਿਆ ਇਹ ਹੁਣ ਇਹਨਾਂ ਨੂੰ ਪਤਾ ਹੋਊਗਾ ਕਿ ਇਹ ਕਿਸ ਹੱਬ ਨਾਲ ਲੈ ਲੈ ਵੀ ਕਰ ਰਿਹਾ ਉਹ ਕਿਉਂ ਲੈ ਰਿਹਾ ਤੁਸੀਂ ਉਹਨਾਂ ਦੇ ਨਾਮ ਤੇ ਉਹਨਾਂ ਨੂੰ ਸ਼ਿਪ ਕਰਦੇ ਹੈਗੇ ਅਸੀਂ ਹਨਾ ਉਹਨੂੰ ਪਾਵਰਫੁੱਲ ਨਹੀਂ ਦੇ ਰਹੇ ਹੈਗੇ ਕਿ ਆਪਣੇ 21 ਸਬਿਹਾਫ ਤੋਂ ਦੇ ਰਹੇ ਹੈਗੇ ਜਾਂ ਫਿਰ ਮਿਊਚੁਅਲ ਰਿਸ਼ਤੇ ਨੇ ਜਾਂ ਫਿਰ ਫਰੈਂਡ ਸਰਕਲ ਹੈ ਜਾਂ ਕੀ ਕੀ ਕਿਸ ਤਰ੍ਹਾਂ ਦੇ ਜੀ ਜੀ ਕੰਫਰੈਂਸ ਸਭ ਕੁਲ ਸਾਡਾ ਹੈਗਾ ਜੀ ਬਹੁਤ ਵਧੀਆ ਸਾਡਾ ਇ ਪਿੰਡ ਵਿੱਚ ਇੱਕ ਪਿੰਡ ਤੋਂ ਆ ਜੀ ਸਾਰਾ ਕੁਝ ਜਿੱਦਾਂ ਕੇ ਲੈ ਵੀ ਭਾਈਚਾਰਾ ਆਪਣਾ ਹੈ ਜੀ ਲੈਕਣੀ ਵਧੀਆ ਆਪਣੇ ਮਿੱਤਰੇ ਆਪਣੇ ਇਹ ਸਹੀ ਕਿ ਨਹੀਂ ਤੇ ਇਸ ਪੇ ਹਾਪ ਤੇ ਜੀ ਭਾਈ ਸਾਹਿਬ ਨਾਲ ਆਪਾਂ ਕਿੰਨੇ ਸਾਲਾਂ ਤੋਂ ਜਾਣਦੇ ਸਰ ਤੁਸੀਂ ਠਾਪਰ ਜੀ ਠਾਪਰ ਜੀ ਨਾਲ ਆਪਾਂ ਇੱਕੋ ਪਿੰਡ ਤੋਂ ਆ ਜੀ ਜੰਮੇ ਪਲੇ ਜੀ ਸਮਝੋ ਇੱਕੋ ਹੀ ਆ ਜੀ ਸਮਝੋ ਤੁਸੀਂ ਤੁਸੀਂ ਕਿਹਾ ਕਿ ਅਸੀਂ ਦਿੱਤਾ ਨਮ ਐਜ਼ ਅ ਗਿਫਟ ਹੈ ਜੀ ਐਜ਼ ਅ ਗਿਫਟ ਹੈ ਭਾਈ ਸਾਹਿਬ ਨੂੰ ਜਿੱਦਾਂ ਇਹ ਇਹਨਾਂ ਨੂੰ ਐਜ਼ ਅ ਗਿਫਟ ਕੀਤਾ ਗਿਆ ਹੈ ਇਹ ਕਿ ਚੰਗੀ ਚੰਤ ਫਲਾਟ ਲੈਣ ਦੀ ਗੱਲ ਕਹਿੰਦੇ ਸੀ ਹਾਂਜੀ ਜੀ ਕੰਮ ਤੇ ਫਲਾਟ ਲਿਆ ਤੇ ਫਲਾਟ ਲੈ ਕੇ ਉਹ ਜਿਸ ਕਰ ਰਹੇ ਤੁਸੀਂ ਕਿ ਉਹ ਜਾ ਫੀਲ ਹੋ ਰਿਹਾ ਦੇਖੋ ਜੀ ਵਧੀਆ ਫੀਲ ਹੋ ਰਿਹਾ ਜੀ ਜਾਨੀ ਕਿ ਆਪਣੇ ਤੋਂ ਦੋ ਦੋ ਲੈ ਸੀ ਤੇ ਇੱਕ ਆਪਾਂ ਭਾਈ ਸਾਹਿਬ ਨੂੰ ਵੀ ਖੁਸ਼ ਕਰਨਾ ਸੀਗਾ ਤੇ ਇਸ ਲਈ ਬ੍ਰਦਰ ਆਪਣਾ ਅਗਲਾ ਵੀ ਇਹਨੂੰ ਵੀ ਇਹ ਕਿ ਇਹ ਇਹਦੀ ਤਮੰਨਾ ਸੀਗੀ ਤੇ ਇਸ ਲਈ ਆਪਾਂ ਭਾਈ ਸਾਹਿਬ ਨੂੰ ਇਹ ਕਿ ਬਹੁਤ ਚਿਰ ਦੇ ਪਿੱਛੇ ਪੈ ਸੀਗੇ ਜੀ ਇੱਕ ਕਰ ਦਿਓ ਜੀ ਸਾਨੂੰ ਗਿਫਟ ਕਰ ਦਿਓ ਇਸ ਲਈ ਵੀ ਭਾਈ ਸਾਹਿਬ ਨੂੰ ਕਰਦਾ ਜਿਹੜਾ ਦੂਸਰਾ ਪਲਾਟ ਤੁਸੀਂ ਕਹਿੰਦੇ 2 ਫਲੋੜ ਲਏ ਆ ਦੂਸਰਾ ਪਲਾਟ ਉਹ ਵੀ 1 ਏਕੜ ਦਾ ਹੀ ਖਰੀਦਿਆ ਹਾਂਜੀ ਉਹ ਵੀ 1 ਏਕੜ ਦਾ ਹੀ ਉਹ ਵੀ ਠੀਕ ਹੈ ਹਾਂਜੀ ਇਹ ਦੱਸੋ ਥੋੜਾ ਪ੍ਰਸਿੱਧ ਦੱਸ ਦਿਓ ਆਪਣੇ ਸਰ ਸਰ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ ਜਦੋਂ ਤੁਹਾਨੂੰ ਇਹਨਾਂ ਨੇ ਗਿਫਟ ਕੀਤਾ ਬਹੁਤ ਅੱਛਾ ਲੱਗ ਰਿਹਾ ਹੈ ਮੈਂ ਕਾਫੀ ਲੰਬੇ ਸਮੇਂ ਤੋਂ ਭਾਜੀ ਉਹਨਾਂ ਨਾਲ ਜਦੋਂ ਵੀ ਕਿਤੇ ਇਹ ਜਦੋਂ ਵਿਦੇਸ਼ ਤੋਂ ਇੱਥੇ ਸਾਡੇ ਇੰਡੀਆ ਦੇ ਵਿੱਚ ਆਉਂਦੇ ਸਨ ਇਹ ਵੇਲੇ ਅਸੀਂ ਬੰਦੇ ਹਟਦੇ ਸਾਂ ਤਾਂ ਕਈ ਵੇਲੇ ਮੈਂ ਵੀ ਭਾਜੀ ਉਹਨਾਂ ਨਾਲ ਗੱਲ ਕਰਦਾ ਹੁੰਦਾ ਹੁੰਦਾ ਸੀ ਮੈਂ ਕਿਹਾ ਭਾਜੀ ਸਾਨੂੰ ਵੀ ਵੀ ਕਿਤੇ ਚੰ ਪਾਜੀ ਕਹਿੰਦਾ ਵੀ ਜਿੱਦਣ ਵੀ ਕਿਦਮੈਂ ਦੁਬਾਰਾ ਇੰਡੀਆ ਆਇਆ ਤੇ ਤੈਨੂੰ ਸੁਰਜੀਤ ਗਿਫਟ ਹੀ ਦੇ ਜਾਣਾ ਤੇ ਮੈਂ ਕਹਾਂ ਵੀ ਚਲੋ ਪਾਜੀ ਜੇ ਇਸ ਤਰ੍ਹਾਂ ਹੋਸਦਾ ਚਲੋ ਅਸੀਂ ਪੈਸੇ ਦੀ ਤੱਕ ਦੀ ਇਹ ਗੱਲ ਹੀ ਨਹੀਂ ਕਦੀ ਕੀਤੀ ਆਪਸ ਵਿੱਚ ਕਿਉਂਕਿ ਇੱਕ ਭਰਾਮਾ ਤੌਰ ਤੇ ਜੀ ਇੱਕ ਦੂਜੇ ਨਾਲ ਕਾਫੀ ਲੰਬੇ ਸਮੇਂ ਤੋਂ ਸਾਡਾ ਮਿਲਣ ਵਰਤਨ ਆ ਲੇਕਿਨ ਹੁਣ ਉਹ ਇੰਡੀਆ ਐ ਤੇ ਉਹਨਾਂ ਨੇ ਮੈਨੂੰ ਇਹ ਗਿਫਟ ਕੀਤਾ ਮੈਂ ਇਸ ਪਰਿਵਾਰ ਦਾ ਬਹੁਤ ਹੀ ਦਿਲੋਂ ਰਿਣੀ ਧੰਨਵਾਦ ਕਰਦਾ ਆ ਕਿਉਂਕਿ ਇਹਨਾਂ ਨੇ ਮੇਰੀ ਜਿਹੜੀ ਦਿਲ ਹੀ ਖਾਈ ਸੀ ਉਹ ਖਾਹਿਸ਼ ਨੂੰ ਪੂਰਾ ਕੀਤਾ ਕਿਉਂਕਿ ਹਰ ਬੰਦੇ ਦੀ ਸੋਚ ਹੁੰਦੀ ਆ ਵੀ ਵੀ ਚੰਦਰਮਾ ਤੇ ਤੇ 플ਾਂਟ ਲਈਏ ਤੇ ਜੇ ਚੰਦਰਮਾ ਤੇ 플ਾਂਟ ਲਿਆ ਆ ਵੀ ਜੇ ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਇਨਸਾਨ ਵਸੇਰਾ ਕਰੇਗਾ ਜਾਂ ਇਨਸਾਨ ਰਹੇਗਾ ਔਰ ਸਾਨੂੰ ਵੀ ਮੌਕਾ ਮਿਲੇਗਾ ਵੀ ਅਸੀਂ ਚੰਦਰਮਾ ਦੇ ਉੱਤੇ ਵਸੇਰਾ ਕਰੀਏ ਜਦ ਵੀ ਇਨਸਾਨ ਰਹੇਗਾ ਲੇਕਿਨ ਹਜੇ ਤਾਂ ਇਨਸਾਨ ਦਾ ਉੱਥੇ ਪਹੁੰਚਣਾ ਬੜਾ ਮੁਸ਼ਕਲ ਆ ਤੇ ਆਉਣ ਵਾਲੇ ਸਮੇਂ ਜਿਸ ਤਰ੍ਹਾਂ ਤੁਸੀਂ ਜਾਣਦੇ ਵਿਗਿਆਨ ਦਾ ਯੁੱਗ ਆ ਵਿਗਿਆਨ ਦੇ ਯੁੱਗ ਦੇ ਵਿੱਚ ਕੁਝ ਸਭ ਕੁਝ ਹੋ ਸਕਦਾ ਤੇ ਔਰ ਮੈਂ ਇਸ ਪਰਿਵਾਰ ਦਾ ਔਰ ਪਾਜੀ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਜੋ ਉਹਨਾਂ ਨੇ ਵਿਦੇਸ਼ ਤੋਂ ਆ ਕੇ ਔਰ ਜੇ ਇਹ ਮੈਨੂੰ ਤੋਹਫਾ ਦਿੱਤਾ। ਜਦੋਂ ਬੱਚਾਂ ਚੰਗੀ ਗੱਲ ਕੀਤੀ ਚਾਹੁੰਦੇ ਜਿਹੜਾ ਜਿਵੇਂ ਫਰੀ ਦੁਨੀਆ ਹਰ ਇੱਕ ਸੁਖਾ ਹੁੰਦਾ ਹੈ। ਕਿ ਉਹ ਅਗਰੇ ਅੱਜ ਉਹਨਾਂ ਨੇ ਗੱਲ ਨਹੀਂ ਕੀਤੀ ਤੁਸੀਂ ਦੱਸਦੇ ਕਿ ਇਹ ਕੁਝ ਕੀ ਰੇਟ ਵਾਈਜ਼ ਇਹਨਾਂ ਮੈਂ ਦੇਖੋ ਜੀ ਗਿਫਟ ਨੂੰ ਹੁਣ ਆਪਾਂ ਕੀ ਕੀਮਤ ਨਹੀਂ ਕੋਈ ਹੁੰਦੀ ਗਿਫਟ ਦੀ ਆਪਾਂ ਹੁਣ ਕੀ ਕਹਿ ਦਈਏ ਪਾਜੀ ਉਹਨਾਂ ਨੇ ਕਦੀ ਕਦੀ ਇਹ ਪੈਸੇ ਦੀ ਗੱਲ ਹੀ ਨਹੀਂ ਕੀਤੀ ਸਿਰਫ ਇਦਾਂ ਵੀ ਜਦ ਵੀ ਬੈਠਦੇ ਹੁੰਦੇ ਆਉਂਦੇ ਹੁੰਦੇ ਮੈਂ ਇਹ ਗੱਲ ਇਹਨਾਂ ਨੂੰ ਤਕਰੀਬਨ 2-3 ਸਾਲ ਤੋਂ ਇਹ ਲਗਾ ਭਾਜੀ ਸਾਨੂੰ ਵੀ ਚੰਨ ਤੇ ਵੀ ਜਿਹੜਾ ਆ ਪਲਾਟ ਲੈ ਦੋ ਔਰ ਇਹਦਾ ਕੀ ਪ੍ਰੋਸੈਸ ਹੈ ਮੈਨੂੰ ਕੁਝ ਨਹੀਂ ਪਤਾ ਸੀ ਉਹ ਕਹਿੰਦੇ ਜਸਰਜੀਤ ਆਇਆ ਵੀ ਮੈਂ ਤੈਨੂੰ ਇੱਕ ਪਲਾਟ ਲੈ ਤੈਨੂੰ ਦੇ ਦੇਣਾ ਗਿਫਟੀ ਦੇ ਦੇਣਾ ਔਰ ਅੱਜ ਇਹ ਇੰਡੀਆ ਦੇ ਵਿੱਚ ਆਏ ਤੇ ਇਹਨਾਂ ਨੇ ਮੈਨੂੰ ਕਰੀਬਨ 1 ਏਕੜ ਜ਼ਮੀਨ ਆ ਜਿਹੜੀ ਉਹ ਕੀਤੀ ਆ ਹੁਣ ਦੇਖਾਂਗੇ ਕੀ ਆ ਆਨਲਾਈਨ ਪ੍ਰੋਸੈਸ ਜਿੱਦਾਂ ਉਹ ਵੀ ਕੰਪਲੀਟ ਜਲਦੀ ਹੋ ਜਾਏਗਾ ਔਰ ਜੋ ਇਹਨਾਂ ਨੂੰ ਪਾਵਰ ਆਫ ਟਾਰਨੀ ਸੀਗੀ ਔਰ ਜੇ ਇਹਨਾਂ ਨੇ ਪੇਪਰ ਮੇਰੇ ਹੱਥ ਦੇ ਵਿੱਚ ਦਿੱਤੇ ਮੈਂ ਇਸ ਪਰਿਵਾਰ ਦਾ ਇਹਨਾਂ ਦੀ ਮਾਤਾ ਜੀ ਦਾ ਇਹਨਾਂ ਦੇ ਬ੍ਰਦਰ ਜੀ ਦਾ ਔਰ ਸਾਰਾ ਸਹਿਯੋਗ ਭਾਜੀ ਉਹਨਾਂ ਨੇ ਸਾਰਾ ਪ੍ਰੋਸੈਸ ਦੱਸਿਆ ਸੀ ਕਿਸ ਤਰ੍ਹਾਂ ਅਮਰੀਕਾ ਤੋਂ ਆਪਾ ਜੀ ਹੋਣੀ ਤੇ ਇਹਨਾਂ ਨੇ ਜਿਹੜਾ ਪ੍ਰੋਸੀਜਰ ਦੱਸਿਆ ਸੀਗਾ ਕਿੱਲੇ ਵੀ ਤੇ ਜਿਹੜਾ ਕਿਤਾ ਔਰ ਜਿਹੜਾ ਹੁਣ ਅੱਗੇ ਹੋਏਗਾ ਆਨਲਾਈਨ ਜੋ ਵੀ ਪ੍ਰੋਸੈਸ ਹੋਗਾ ਜਿਸ ਤਰ੍ਹਾਂ ਵੀ ਹੋਏਗਾ ਕਿਉਂਕਿ ਇਹਨਾਂ ਨੇ ਜਲਦੀ ਫੇਰ ਵਾਪਸ ਚਲੇ ਜਾਣਾ ਚਲੋ ਮੇਰੀ ਇਹਨਾਂ ਨੇ ਦਿਲੀ ਖਾਸ਼ ਨੂੰ ਪੂਰਾ ਕੀਤਾ ਮੈਂ ਇਸ ਪਰਿਵਾਰ ਦਾ ਬ੍ਰਦਰ ਹੋਣਾ ਜੀ ਦਾ ਬਹੁਤ ਜਿਲੋ ਧੰਨਵਾਦ ਕਰਦਾ ਕਈਆਂ ਦਾ ਹੋਰ ਸੁਪਨਾ ਹੁੰਦਾ ਕਈ ਗੱਲਾਂ ਵੀ ਕਰਦੇ ਚਾਹੁੰਦੇ ਰਹਿੰਦੇ ਕਿ ਗੱਲਾਂ ਹੀ ਰਹਿੰਦੇ ਸੁਪਨੇ ਰਹਿੰਦੇ ਤੁਹਾਡਾ ਸੁਪਨਾ ਸਕਾਰ ਹੋਇਆ ਤੇ ਹੋਰਨਾਂ ਨੂੰ ਜਿਹੜੇ ਆਪਣੇ ਏਸੀ ਦੇ ਸੁਪਨਾ ਦੇਖ ਰਹੇ ਆ ਗੱਲਾਂ ਕਰ ਰਹੇ ਉਹਨਾਂ ਨੂੰ ਵੀ ਦੇਖੋ ਜੀ ਸੁਪਨਾ ਤਾਂ ਉਦੋਂ ਵੀ ਪੂਰਾ ਹੋਏਗਾ ਜਦੋਂ ਅਸੀਂ ਚੰਦਰਮਾ ਦੇ ਉੱਤੇ ਪੈਰ ਰੱਖਾਂਗੇ ਜਦੋਂ ਮਨੁੱਖ ਜਿਹੜਾ ਉਸ ਜਗ੍ਹਾ ਤੇ ਪਹੁੰਚ ਜਾਏਗਾ ਮਨੁੱਖ ਉੱਥੇ ਰਹੇਗਾ ਕਿਉਂਕਿ ਇਹ ਵਿਗਿਆਨ ਦੀ ਬਹੁਤ ਵੱਡੀ ਖੋਜ ਆ ਤੇ ਅਸੀਂ ਸਭ ਤੋਂ ਪਹਿਲਾਂ ਤਾਂ ਮੈਂ ਵਿਗਿਆਨੀਆਂ ਦਾ ਜਿਹੜੇ ਸਾਡੇ ਵਿਗਿਆਨ ਦੇ ਖੇਤਰ ਦੇ ਨਾਲ ਜੁੜੇ ਹੋਏ ਆ ਵਿਗਿਆਨ ਨੂੰ ਸਮਝਦੇ ਆ ਅੱਜ ਜੇ ਵਿਗਿਆਨ ਉਸ ਜਗ੍ ਜਾ ਮਨੋਖੁਸ ਜਗ੍ਹਾ ਤੇ ਪਹੁੰਚਾਇਆ ਵਿਗਿਆਨ ਦੀ ਜਿਹੜੀ ਤਕਨੀਕ ਜਿਹੜੀ ਵਿਗਿਆਨ ਦੇ ਜਿਹੜੇ ਉਪਕਰਣ ਆ ਜਿਹੜੇ ਉਹਨਾਂ ਦੇ ਸੋਰਸ ਆ ਔਰ ਜਿਹੜੀਆਂ ਵਿਗਿਆਨ ਦੀ ਜਿਹੜੀ ਮਸ਼ੀਨਰੀ ਆ ਉੱਥੇ ਪਹੁੰਚੀ ਆ ਤੇ ਸਭ ਤੋਂ ਵੱਡਾ ਮੈਂ ਜਿਹੜਾ ਇਹ ਸ਼ਲਾੰਗਾ ਕਰਦਾ ਆ ਤਾਂ ਵਿਗਿਆਨ ਦਾ ਕਰਦਾ ਆ ਕਿਉਂਕਿ ਵਿਗਿਆਨ ਦੇ ਜ਼ਰੀਏ ਸਾਇੰਸ ਦੇ ਯੁੱਗ ਦੇ ਵਿੱਚ ਜੋ ਸਾਇੰਸ ਨੇ ਬਹੁਤ ਵੱਡੀ ਉਪਲਬਧੀ ਹਾਸਲ ਕੀਤੀ ਆ ਇਹ ਮਹਿਸੂਸ ਕਰਦੇ ਹੋ ਖੁਸ਼ੀ ਬਹੁਤ ਚੰਗਾ ਮਹਿਸੂਸ ਕਰਦੇ ਜੇ ਕੋਈ ਪ੍ਰਾਣ ਨੂੰ ਕੋਈ ਗਿਫਟ ਦੇਵੇ ਚੰਦਰਮਾ ਦੇ ਉੱਤੇ ਪਲਾਟ ਤੇ ਤੇ ਚੰਗਾ ਹੀ ਮਹਿਸੂਸ ਕਰੇਗਾ ਹਰ ਕੋਈ ਵਿਅਕਤੀ